ਦੋਸਤੋ, ਤੁਸੀਂ ਘਰ ਬੈਠੇ ਇੰਸਟਾਗ੍ਰਾਮ ਨੂੰ ਕਿਸ ਤਰ੍ਹਾਂ ਮੋਨੇਟਾਈਜ਼ ਕਰ ਸਕਦੇ ਹੋ, ਇਸ ਵੀਡੀਓ ਵਿੱਚ ਸਟੈਪ ਬਾਈ ਸਟੈਪ ਸਾਰੀ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਪ੍ਰੋਫੈਸ਼ਨਲ ਡੈਸ਼ਬੋਰਡ ਤੇ ਓਕੇ ਕਰਨਾ। ਉਸ ਤੋਂ ਬਾਅਦ ਤੁਸੀਂ ਥੱਲੇ ਜਦੋਂ ਦੇਖੋਗੇ ਤਾਂ ਥੱਲੇ ਆਉਣਗੇ ਗਿਫਟਸ। ਦੋਸਤੋ, ਇੰਸਟਾਗ੍ਰਾਮ ਤੋਂ ਗਿਫਟ ਰਾਹੀਂ ਤੁਹਾਨੂੰ ਇਨਕਮ ਆਉਂਦੀ ਹੈ। ਜਿੰਨੇ ਜ਼ਿਆਦਾ ਗਿਫਟ ਆਉਣਗੇ ਤੁਹਾਨੂੰ ਤੁਹਾਡੀਆਂ ਰੀਲਾਂ 'ਤੇ, ਉਨੀ ਜ਼ਿਆਦਾ ਤੁਹਾਡੀ ਇਨਕਮ ਹੋਣੀ ਆ। ਸਭ ਤੋਂ ਪਹਿਲਾਂ ਸਟਾਰਟ ਅਰਨਿੰਗ ਫਰੋਮ ਗਿਫਟ 'ਤੇ ਓਕੇ ਕਰੋ। ਫਿਰ ਅੱਗੇ ਆ ਕੇ ਤੁਸੀਂ ਆਪਣਾ ਨਾਮ ਭਰ ਦੇਣਾ, ਜੋ ਵੀ ਤੁਹਾਡਾ ਨਾਮ ਹੈ, ਤਾਂ ਉਸ ਤੋਂ ਬਾਅਦ ਤੁਸੀਂ ਨੈਕਸਟ ਕਰ ਦੇਣਾ। ਫਿਰ ਅੱਗੇ ਜੋ ਤੁਹਾਡੇ ਬੈਂਕ ਖਾਤੇ ਦਾ ਫਸਟ ਲੀਗਲ ਨੇਮ ਆ, ਉਹ ਭਰ ਦਿਓ। ਥੱਲੇ ਤੁਸੀਂ ਭਰ ਦੇਣਾ ਗਾ ਲਾਸਟ ਨੇਮ। ਫਿਰ ਤੁਸੀਂ ਡੇਟ ਆਫ ਬਰਥ ਭਰ ਦੇਣੀ ਹੈ, ਫਿਰ ਆਪਣੀ ਕੰਟਰੀ ਭਰ ਦੇਣੀ ਹੈ ਅਤੇ ਫਿਰ ਨੈਕਸਟ ਕਰ ਦੇਣਾ। ਅੱਗੇ ਤੁਸੀਂ ਕੰਟਰੀ ਦੇਖ ਰਹੇ ਹੋ, ਥੱਲੇ ਬਿਜ਼ਨਸ ਟਾਈਪ ਦੇਖ ਰਹੇ ਹੋ, ਬਿਜ਼ਨਸ ਟਾਈਪ 'ਚੋਂ ਇੰਡੀਵਿਜੂਅਲ 'ਤੇ ਓਕੇ ਕਰਨਾ। ਇਹਨੂੰ ਓਕੇ ਕਰ ਦਿਓ, ਫਿਰ ਨੈਕਸਟ ਕਰ ਦਿਓ। ਅਗਲੀ ਆਪਸ਼ਨ 'ਚ ਫਿਰ ਤੁਸੀਂ ਚੈੱਕ ਕਰ ਸਕਦੇ ਹੋ ਫਸਟ ਲੀਗਲ ਨੇਮ, ਉੱਥੇ ਤੁਸੀਂ ਆਪਣਾ ਨਾਮ ਭਰਨਾ, ਫਿਰ ਲਾਸਟ ਸਰਨੇਮ ਭਰਨਾ, ਫਿਰ ਡੇਟ ਆਫ ਬਰਥ ਤੁਸੀਂ ਫਿਲ ਕਰਨੀ ਹੈ। ਉਦੋਂ ਬਾਅਦ ਪ੍ਰਾਇਮਰੀ ਐਡਰੈਸ 'ਚ ਤੁਸੀਂ ਆਪਣੇ ਪਿੰਡ ਜਾਂ ਸ਼ਹਿਰ ਦਾ ਨਾਮ ਭਰਨਾ। ਫਿਰ ਅੱਗੇ ਜਾ ਕੇ ਟਾਊਨ ਸਿਟੀ, ਜਿਹੜੇ ਵੀ ਤੁਸੀਂ ਤੁਹਾਨੂੰ ਟਾਊਨ ਜਾਂ ਸਿਟੀ ਲੱਗਦੀ ਆ, ਉਹਦਾ ਨਾਮ ਭਰ ਦੇਣਾ। ਉਸ ਤੋਂ ਬਾਅਦ ਕੰਟਰੀ ਔਰ ਰੀਜਨ 'ਤੇ ਕਲਿੱਕ ਕਰੋ। ਫਿਰ ਤੁਸੀਂ ਇਹਦੇ ਵਿੱਚੋਂ ਜਿਹੜੀ ਵੀ ਤੁਹਾਡੀ ਸਟੇਟ ਹੈ, ਉਹਨੂੰ ਪ ਲੱਭ ਕੇ ਉਹ 'ਤੇ ਕਲਿੱਕ ਕਰ ਦੇਣਾ। ਅੱਗੇ ਤੁਸੀਂ ਪੋਸਟਲ ਕੋਡ ਦੇਖ ਰਹੇ ਹੋ, ਉੱਥੇ ਜੋ ਵੀ ਤੁਹਾਡਾ ਪੋਸਟਲ ਕੋਡ ਹੈ ਤਾਂ ਤੁਸੀਂ ਉਹ ਇੱਥੇ ਫਿਲ ਕਰ ਦੇਣਾ। ਉਸ ਤੋਂ ਅੱਗੇ ਤੁਹਾਡਾ ਫੋਨ ਨੰਬਰ ਹੈ, ਉਹ ਉੱਥੇ ਫੋਨ ਨੰਬਰ ਭਰ ਦੇਣਾ। ਫਿਰ ਈਮੇਲ ਐਡਰੈਸ ਮੰਗ ਰਿਹਾ, ਤਾਂ ਉੱਥੇ ਆਪਣਾ ਤੁਸੀਂ ਈਮੇਲ ਐਡਰੈਸ ਭਰ ਦੇਣਾ। ਫਿਰ ਨੀਚੇ ਤੁਸੀਂ ਦੇਖ ਰਹੇ ਹੋਗੇ ਪਰਮਾਨੈਂਟ ਅਕਾਊਂਟ ਨੰਬਰ, ਮਤਲਬ ਪੈਨ ਕਾਰਡ ਨੰਬਰ, ਉੱਥੇ ਉਹ ਭਰਨਾ ਅਤੇ ਥੱਲੇ ਟਿਕ ਮਾਰਕ 'ਤੇ ਓਕੇ ਕਰਕੇ ਨੈਕਸਟ ਕਰ ਦੇਣਾ। ਫਿਰ ਅੱਗੇ ਤੁਸੀਂ ਦੇਖ ਰਹੇ ਹੋ ਬੈਂਕ ਬੈਂਕ ਟ੍ਰਾਂਸਫਰ, ਵੀ ਤੁਸੀਂ ਸੌ ਡਾਲਰ ਤੱਕ ਜਦੋਂ ਜਮ੍ਹਾਂ ਹੋ ਗਏ ਸਾਡੇ ਖਾਤੇ 'ਚ ਉਹ ਲਾਉਣਾ ਜਾਂ ਪੱਚੀ ਡਾਲਰ ਡਾਲਰ ਵਾਲਾ ਲਾਉਣਾ। ਤਾਂ ਸਾਰਿਆਂ ਨਾਲੋਂ ਪਹਿਲੀ ਆਪਸ਼ਨ ਤੁਸੀਂ ਸਿਲੈਕਟ ਕਰਨੀ ਆ ਬੈਂਕ ਟ੍ਰਾਂਸਫਰ 'ਚ ਪੱਚੀ ਡਾਲਰ ਵਾਲੀ। ਤੁਸੀਂ ਪੱਚੀ ਡਾਲਰ ਵਾਲੀ ਆਪਸ਼ਨ 'ਤੇ ਕਲਿੱਕ ਕਰ ਦੇਣਾ।
ਫਿਰ ਉਸ ਤੋਂ ਬਾਅਦ ਲਿੰਕ ਪੇ ਆਊਟ ਮੈਥਡ 'ਤੇ ਓਕੇ ਕਰਕੇ ਤੁਸੀਂ ਨੈਕਸਟ ਕਰ ਦੇਣਾ। ਫਿਰ ਅੱਗੇ ਦੇਖ ਰਹੇ ਹੋ ਤੁਸੀਂ bank country India, bank currency I N R, ਇਹ ਵੀ ਸਹੀ ਹੈ। ਫਿਰ ਤੁਸੀਂ ਇੱਥੇ ਫਸਟ ਲੀਗਲ ਨੇਮ ਆ ਜਿਹੜਾ ਤੁਹਾਡਾ ਬੈਂਕ ਖਾਤੇ 'ਚ ਪਹਿਲਾ ਨਾਮ ਆ, ਉਹ ਇੱਥੇ ਭਰ ਦੇਣਾ। ਫਸਟ ਨੇਮ ਭਰਨ ਤੋਂ ਬਾਅਦ ਤੁਸੀਂ ਲਾਸਟ ਸਰਨੇਮ ਆ ਜਿਹੜਾ ਤੁਹਾਡਾ ਬੈਂਕ ਖਾਤੇ 'ਚ, ਉਹ ਭਰ ਦੇਣਾ। ਇੱਥੇ ਤੁਸੀਂ ਉਹ ਭਰ ਦਿੱਤਾ। ਫਿਰ ਉਸ ਤੋਂ ਬਾਅਦ I F C code ਜੋ ਤੁਹਾਡੀ ਬੈਂਕ ਖਾਤੇ ਦੇ ਉੱਪਰ ਪਹਿਲੇ ਸਫੇ 'ਤੇ ਹੋਊਗਾ, ਬੈਂਕ ਦਾ ਜਿਹੜਾ ਤੁਹਾਡੀ ਕਾਪੀ ਹੁੰਦੀ ਆ, ਉੱਥੋਂ ਦੇਖ ਕੇ ਤੁਸੀਂ I F C code ਭਰ ਦਿਓ।
I F C code ਭਰਨ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਬੈਂਕ ਅਕਾਊਂਟ ਨੰਬਰ ਹੈ, ਜੋ ਤੁਹਾਡੀ ਬੈਂਕ ਦੀ ਖਾ ਕਾਪੀ ਉੱਪਰ ਹੈ, ਉਹ ਦੇਖ ਕੇ ਤੁਸੀਂ ਆਪਣਾ ਬੈਂਕ ਅਕਾਊਂਟ ਨੰਬਰ ਭਰ ਦੇਣਾ। ਆਪਣਾ ਬੈਂਕ ਅਕਾਊਂਟ ਨੰਬਰ ਭਰਨ ਤੋਂ ਬਾਅਦ ਲਿੰਕ ਪੇ ਆਊਟ ਮੈਥਡ 'ਤੇ ਓਕੇ ਕਰੋ। ਉਸ ਤੋਂ ਬਾਅਦ ਟੈਕਸ ਇਨਫੋਰਮੇਸ਼ਨ ਆ ਜਾਂਦੀ ਆ, ਤਾਂ ਤੁਸੀਂ ਉਹ 'ਤੇ ਓਕੇ ਕਰਨਾ। ਉਸ ਤੋਂ ਬਾਅਦ ਇਹਨੂੰ ਅਲਾਓ ਕਰ ਦਿਓ, ਫਿਰ ਅਲਾਓ ਕਰ ਦਿਓ। ਫਿਰ ਦੇਖੋ ਉੱਪਰ ਆਇਆ "What is your tax classification?" ਇੱਥੇ ਇੰਡੀਵਿਜੂਅਲ ਰਹਿਣਾ ਇਹ, ਅਤੇ ਥੱਲੇ ਤੁਸੀਂ ਦੇਖੋਗੇ ਯੈਸ ਔਰ ਨੋ, ਉੱਥੋਂ ਤੁਸੀਂ ਨੋ 'ਤੇ ਕਲਿੱਕ ਕਰਨਾ। ਨੋ 'ਤੇ ਥੱਲੇ ਇੱਕ ਹੋਰ ਆਪਸ਼ਨ ਆ ਗਈ, ਉੱਥੇ ਵੀ ਤੁਸੀਂ ਨੋ ਕਲਿੱਕ ਹੀ ਕਰਨਾ। ਉਹ 'ਤੇ ਨੋ 'ਤੇ ਕਲਿੱਕ ਕਰਕੇ ਫਿਰ ਉਹਨੂੰ ਨੈਕਸਟ ਕਰ ਦਿਓ। ਇਹ ਤੋਂ ਤੁਸੀਂ ਨੈਕਸਟ ਕਰਤਾ, ਫਿਰ ਉੱਪਰ ਤੁਸੀਂ ਚੈੱਕ ਕਰ ਲੈਣਾ ਵੀ ਤੁਹਾਡਾ ਨਾਮ ਸਹੀ ਹੈ। ਫਿਰ ਤੁਸੀਂ ਕੰਟਰੀ, ਇੱਥੋਂ ਥੱਲੇ ਆਪਸ਼ਨ ਆ ਰਹੀ ਹੈ, ਉੱਥੋਂ ਤੁਸੀਂ ਆਪਣੀ ਕੰਟਰੀ, ਜਿਹੜੀ ਕੰਟਰੀ ਤੁਸੀਂ ਰਹਿੰਦੇ ਹੋ, ਉਹ ਕੰਟਰੀ ਸਿਲੈਕਟ ਕਰ ਲੈਣੀ ਆ। ਇਹਦੇ ਵਿੱਚੋਂ ਤੁਸੀਂ ਆਪਣੀ ਕੰਟਰੀ ਲੱਭ ਲੈਣੀ ਆ। ਕੰਟਰੀ ਲੱਭ ਕੇ ਉਹਦੇ 'ਤੇ ਕਲਿੱਕ ਕਰ ਦੇਣਾ। ਥੱਲੇ ਤੁਹਾਡਾ ਪੈਨ ਕਾਰਡ ਨੰਬਰ ਆ ਰਿਹਾ, ਉਹ ਪਹਿਲਾਂ ਆਪਾਂ ਭਰ ਚੁੱਕੇ ਹਾਂ, ਅਤੇ ਇਸ ਨੂੰ ਨੈਕਸਟ ਕਰ ਦਿਓ। ਨੈਕਸਟ 'ਤੇ ਓਕੇ ਕਰਨ ਤੋਂ ਬਾਅਦ ਫਿਰ ਤੁਹਾਡੇ ਕੋਲ ਇੱਕ ਪੇਜ ਨਵਾਂ ਫਿਰ ਖੁੱਲ੍ਹ ਜਾਣਾ। ਉਸ ਵਿੱਚ ਤੁਸੀਂ ਸਾਰੀ ਜਾਣਕਾਰੀ ਜੋ ਤੁਸੀਂ ਹੁਣ ਤੱਕ ਭਰੀ ਹੈ, ਤਾਂ ਉਹ ਸਾਰੀ ਦੁਬਾਰੇ ਚੈੱਕ ਕਰ ਲੈਣੀ ਹੈ ਵੀ ਸਹੀ ਹੈ ਭਰੀ ਹੈ ਕਿ ਨਹੀਂ। ਉਦੋਂ ਬਾਅਦ ਫਿਰ ਤੁਸੀਂ ਨੈਕਸਟ 'ਤੇ ਓਕੇ ਕਰ ਦੇਣਾ। ਨੈਕਸਟ ਉਦੋਂ ਬਾਅਦ ਫਿਰ ਇੱਕ ਆਪਸ਼ਨ ਆ ਗਈ, ਇਹ 'ਤੇ ਵੀ ਤੁਸੀਂ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਤੁਹਾਡੇ ਕੋਲ ਇੱਕ ਫੇਰ ਪੇਜ ਖੁੱਲ੍ਹ ਗਿਆ। ਇਹਦੇ 'ਤੇ ਤੁਸੀਂ ਦੇਖੋ, zero percent service will be physically performed inside the United State. ਇਹ 'ਤੇ ਜ਼ੀਰੋ ਪਰਸੈਂਟ 'ਤੇ ਓਕੇ ਕਰਕੇ ਨੈਕਸਟ ਕਰ ਦਿਓ। ਨੈਕਸਟ ਕਰਕੇ ਤੁਸੀਂ ਥੱਲੇ ਆਉਂਗੇ ਤਾਂ ਥੱਲੇ ਤੁਸੀਂ ਆਪਣਾ ਦੇਖ ਰਹੇ ਹੋਗੇ ਸਿਗਨੇਚਰ। ਸਿਗਨੇਚਰ ਕਰਨ ਤੋਂ ਪਹਿਲਾਂ ਤੁਸੀਂ ਉੱਪਰ ਇੱਕ ਟਿੱਕ ਮਾਰਕ ਕਰੋ। ਫਿਰ ਤੁਸੀਂ ਆਪਣਾ ਨਾਮ, ਜੋ ਤੁਹਾਡਾ ਬੈਂਕ ਖਾਤੇ 'ਚ ਨਾਮ ਹੈ, ਉਸ ਪੂਰਾ ਨਾਮ ਭਰ ਦਿਓ। ਜੋ ਵੀ ਤੁਹਾਡਾ ਫਸਟ ਨੇਮ ਅਤੇ ਲਾਸਟ ਸਰਨੇਮ ਹੈ, ਉਹ ਭਰ ਕੇ ਤੁਸੀਂ ਥੱਲੇ ਆਉਂਗੇ। ਥੱਲੇ ਨੈਕਸਟ ਫੇਰ ਆ ਗਿਆ, ਇਹਦੇ 'ਤੇ ਫੇਰ ਨੈਕਸਟ ਕਰ ਦੇਣਾ। ਇਹਨੂੰ ਨੈਕਸਟ ਕਰ ਦਿਓ। ਅੱਗੇ ਤੁਹਾਡਾ ਫਾਰਮ ਆ ਗਿਆ। ਇਹਦੇ ਵਿੱਚ ਤੁਹਾਡੀ ਸਾਰੀ ਜਾਣਕਾਰੀ ਜੋ ਹੁਣ ਤੱਕ ਤੁਸੀਂ ਭਰੀ ਆ, ਉਹ ਦੁਬਾਰੇ ਫੇਰ ਚੈੱਕ ਕਰ ਲੈਣੀ ਆ ਵੀ ਸਹੀ ਹੈ। ਅਤੇ ਇਹ ਸਾਰਾ ਕੁਛ ਸਹੀ ਕਰਨ ਚੈੱਕ ਕਰਨ ਤੋਂ ਬਾਅਦ ਸਬਮਿਟ ਫਾਰਮ ਥੱਲੇ ਨਜ਼ਰ ਆ ਰਿਹਾ ਨੀਲੇ ਰੰਗ 'ਚ, ਤਾਂ ਤੁਸੀਂ ਉਹਦੇ 'ਤੇ ਸਬਮਿਟ ਫਾਰਮ 'ਤੇ ਓਕੇ ਕਰ ਦੇਣਾ। ਸਬਮਿਟ ਫਾਰਮ ਓਕੇ ਕਰਨ ਤੋਂ ਬਾਅਦ ਇੱਕ ਨਵਾਂ ਪੇਜ ਖੁੱਲ੍ਹ ਜਾਣਾ, ਉਸ ਨੂੰ ਤੁਸੀਂ ਡਨ, ਥੱਲੇ ਆ ਕੇ ਡਨ ਕਰ ਦੇਣਾ। ਤਾਂ ਇਸ ਤਰ੍ਹਾਂ ਤੁਹਾਡਾ ਜੋ ਜੋ ਬੈਂਕ ਅਕਾਊਂਟ ਹੈ, ਉਹ ਇੰਸਟਾਗ੍ਰਾਮ ਦੇ ਨਾਲ ਲਿੰਕ ਹੋ ਜਾਂਦਾ ਅਤੇ ਤੁਹਾਡੀ ਜਿਹੜੀ ਇਨਕਮ ਆ, ਉਹ ਸ਼ੁਰੂ ਹੋ ਜਾਂਦੀ ਹੈ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ ਜਾਂ ਕੋਈ ਤੁਹਾਡਾ ਹੋਰ ਕੋਈ ਸਵਾਲ ਆ, ਤਾਂ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਸਕਰੀਨ 'ਤੇ ਆਪਣਾ ਨੰਬਰ ਵੀ ਚੱਲ ਰਿਹਾ, ਤੁਸੀਂ ਉਸ 'ਤੇ ਵੀ ਕਾਲ ਕਰਕੇ ਕੋਈ ਵੀ ਸਵਾਲ ਜੋ ਪੁੱਛ ਸਕਦੇ ਹੋ। ਅਤੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਫੋਲੋ ਕਰੋ। ਧੰਨਵਾਦ ਜੀ।